ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਜ ਕੱਲ੍ਹ ਅਕਸਰ ਹੀ ਆਪਾਂ ਨੂੰ ਇੱਕ ਨਿਊਜ਼ ਸੁਣਨ ਨੂੰ ਮਿਲਦੀ ਹੈ ਜਿਹਦੇ ਵਿੱਚ ਦੱਸਿਆ ਜਾਂਦਾ ਹੈ ਵੀ ਅੱਜ ਇੱਥੇ ਬੈਂਕ ਬੰਦ ਹੋ ਗਈ, ਅੱਜ ਉੱਥੇ ਬੈਂਕ ਬੰਦ ਹੋ ਗਈ, ਬੈਂਕਾਂ ਕੋਲ ਪੈਸਾ ਹੈ ਨਹੀਂ, ਬੈਂਕਾਂ ਕ੍ਰੈਸ਼ ਹੋ ਰਹੀਆਂ ਨੇ, ਬੰਦ ਹੋ ਰਹੀਆਂ ਨੇ। ਤੇ ਜਿਹੜਾ ਬੈਂਕਾਂ ਕੋਲੇ ਪੈਸਾ ਸੀਗਾ ਉਹ ਗਿਆ ਤਾਂ ਗਿਆ ਕਿੱਥੇ? ਬੈਂਕਾਂ ਕੋਲ ਪੈਸਾ ਅੱਜ ਕਿਉਂ ਨਹੀਂ ਰਿਹਾ? ਕਿਉਂ ਬੈਂਕਾਂ ਖਾਲੀ ਹੋ ਰਹੀਆਂ ਨੇ? ਇਹਨੂੰ ਸਮਝਣ ਵਾਸਤੇ ਪਹਿਲਾਂ ਆਪਾਂ ਨੂੰ ਬੈਂਕਾਂ ਕਿਵੇਂ ਕੰਮ ਕਰਦੀਆਂ ਨੇ ਇਹ ਸਮਝਣਾ ਬਹੁਤ ਜ਼ਰੂਰੀ ਹੈ। ਆਪਣੇ ਵਰਗੇ ਲੋਕ ਆਪਣੀ ਜਮ੍ਹਾਂ ਰਾਸ਼ੀ, ਆਪਣੀ ਕਮਾਈ, ਆਪਣੀ ਸੈਲਰੀ ਬੈਂਕ ਦੇ ਵਿੱਚ ਜਮ੍ਹਾਂ ਕਰਵਾਉਂਦੇ ਸੀ, FD ਕਰਵਾਉਂਦੇ ਸੀ। ਉਹੀ ਬੈਂਕ ਅੱਗੇ ਵੱਧ ਵਿਆਜ ਦੇ ਉੱਪਰ ਲੋਕਾਂ ਨੂੰ ਲੋਨ ਵੰਡ ਦਿੰਦੀ ਸੀ, ਜਿਹਦੇ ਨਾਲ ਬੈਂਕ ਦੀ ਜਿਹੜੀ ਆਵਾਜਾਈ ਹੈ ਚੱਲਦੀ ਸੀ ਤੇ ਇਹਨਾਂ ਦੀ ਦੁਕਾਨ ਹੈ ਜਿਹੜੀ ਉਹ ਚੱਲਦੀ ਰਹਿੰਦੀ ਸੀ, ਜਿਹਦੇ ਵਿੱਚੋਂ ਇਹ 100 ਦੇ ਵਿੱਚੋਂ 75% ਲੋਨ ਦੇ ਰੂਪ ਦੇ ਵਿੱਚ ਦਿੰਦੀਆਂ ਸੀ ਤੇ 25% ਇਹ ਆਪਣੇ ਕੋਲੇ ਜਮ੍ਹਾਂ ਰਾਸ਼ੀ ਰੱਖਦੀਆਂ ਸੀ। ਉਹ ਵੀ ਇਸ ਕਰਕੇ ਰੱਖਦੀਆਂ ਸੀ ਵੀ ਕੱਲ੍ਹ ਨੂੰ ਅਗਰ ਕੋਈ ਆਪਣੇ ਪੈਸੇ ਕਢਵਾਉਣ ਆ ਜਾਵੇ ਤਾਂ ਬੈਂਕ ਉਹਨਾਂ ਨੂੰ ਇਹ ਨਹੀਂ ਕਹਿ ਸਕਦੀ ਵੀ ਸਾਡੇ ਕੋਲੇ ਪੈਸੇ ਨਹੀਂ ਹੈਗੇ, ਤੁਸੀਂ ਫੇਰ ਆਇਓ, ਕਿਉਂਕਿ ਉਹਨਾਂ ਨੂੰ ਪੈਸੇ ਦੇਣੇ ਪੈਂਦੇ ਸੀ। ਇਸ ਕਰਕੇ ਉਹ 25% ਆਪਣੇ ਕੋਲੇ ਜਮ੍ਹਾਂ ਰੱਖਦੀ ਸੀ। ਉਹ 25% ਵੀ ਆਪਣੇ ਕੋਲੇ ਨਾ ਜਮ੍ਹਾਂ ਰੱਖ ਕੇ ਇਹ RBI ਨੂੰ ਅੱਗੇ ਵਿਆਜ ਦੇ ਉੱਪਰ ਦੇ ਦਿੰਦੀ ਸੀ, 6.5 ਜਾਂ 7% ਵਿਆਜ ਦੇ। ਬਾਕੀ ਇਹ ਵਿਆਜ ਹੈ ਜਿਹੜਾ ਇਹ ਘਟਦਾ ਵੱਧਦਾ ਰਹਿੰਦਾ, ਕਿਉਂਕਿ RBI ਤੋਂ ਇਹ ਕਦੇ ਵੀ ਵਾਪਸ ਦੁਬਾਰੇ ਪੈਸੇ ਆਪਣੇ ਲੈ ਸਕਦੇ ਸੀ। ਤੇ 30 ਤੋਂ ਲੈ ਕੇ 35% ਲੋਨ ਇਹ ਉਦਯੋਗਪਤੀਆਂ ਦਾ ਕਰਦੇ ਸੀ, 10% ਲੋਨ ਇਹ ਕਿਸਾਨਾਂ ਦਾ ਕਰਦੇ ਸੀ, ਜਦ ਕਿ ਭਾਰਤ ਦੇ ਵਿੱਚ 70% ਤੋਂ ਜ਼ਿਆਦਾ ਆਬਾਦੀ ਕਿਸਾਨਾਂ ਦੀ ਹੈ ਤੇ ਡਾਇਰੈਕਟ ਜਾਂ ਇਨਡਾਇਰੈਕਟ ਲੋਕ ਕਿਸਾਨੀ ਨਾਲ ਜੁੜੇ ਹੋਏ ਆ, ਜਿਹਨੂੰ ਇਹ ਆਪਣੀ ਜਮ੍ਹਾਂ ਪੂੰਜੀ ਦਾ ਸਿਰਫ 10% ਹੀ ਲੋਨ ਵੰਡਦੇ ਸੀ। ਉਹਦੇ ਵਿੱਚੋਂ 10 ਤੇ 15% ਇਹ personal loan, secure loan, credit card ਵਗੈਰਾ ਇਹ ਇਸ ਰੂਪ ਦੇ ਵਿੱਚ ਦਿੰਦੇ ਸੀ ਤੇ ਜਿਹਦੇ ਵਿੱਚੋਂ ਇਹ ਬਾਕੀ ਪਰਸੈਂਟ ਜਿਹੜੇ ਛੋਟੇ ਫੈਕਟਰੀਆਂ ਦੇ ਮਾਲਕ ਨੇ ਉਹਨਾਂ ਨੂੰ ਦੇ ਦਿੰਦੇ ਸੀ। ਪਰ 2024 ਦੇ ਵਿੱਚ ਆਉਂਦੇ ਆਉਂਦੇ 2024 ਦੇ ਐਂਡ ਤੱਕ ਇਹਨਾਂ ਨੇ ਖੁੱਲ੍ਹੇ ਦਿਲ ਨਾਲ 96% ਲੋਨ, ਸੌਰੀ, 94% ਲੋਨ ਲੋਕਾਂ ਨੂੰ ਵੰਡ ਦਿੱਤਾ ਤੇ 6% ਹੀ ਜਮ੍ਹਾਂ ਰਾਸ਼ੀ ਇਹਨਾਂ ਕੋਲੇ ਰਹਿ ਗਈ। ਉਹ 6% ਜਮ੍ਹਾਂ ਰਾਸ਼ੀ ਜੇ ਥੋੜ੍ਹਾ ਜਿਹਾ ਵੀ ਪੈਨਿਕ ਭਰਿਆ ਮਾਹੌਲ ਭਾਰਤ ਦਾ ਹੋ ਜਾਵੇ, ਜਿਹੜੇ ਨਰਿੰਦਰ ਮੋਦੀ ਜੀ ਅਕਸਰ ਬਿਆਨ ਦਿੰਦੇ ਰਹਿੰਦੇ ਨੇ ਵੀ ਵਿਦੇਸ਼ੀ ਤਾਕਤਾਂ ਜੇ ਚਾਹੁਣ ਤਾਂ ਭਾਰਤ ਦਾ ਮਾਹੌਲ ਖਰਾਬ ਕਰ ਸਕਦੀਆਂ ਨੇ ਇੱਕ ਬਿਆਨ ਦੇ ਕੇ, ਪੈਨਿਕ ਭਰਿਆ ਬਿਆਨ ਦੇ ਕੇ, ਕਿਉਂਕਿ ਲੋਕਾਂ ਨੇ ਜਲਦੀ ਜਲਦੀ ਆਪਣਾ ਪੈਸਾ ਬੈਂਕਾਂ ਦੇ ਵਿੱਚੋਂ ਕਢਾਉਣਾ ਸ਼ੁਰੂ ਕਰ ਦੇਣਾ ਅਤੇ ਜਿਹਦੇ ਨਾਲ 6% ਪੈਸਾ ਖਤਮ ਹੋਣ 'ਤੇ ਕੋਈ ਜ਼ਿਆਦਾ ਸਮਾਂ ਨਹੀਂ ਲੱਗਣਾ, ਜਿਹਦੇ ਕਾਰਨ ਬੈਂਕਾਂ ਦੇ ਵਿੱਚ ਨੋ ਨੋਟਿਸ ਦੇ, ਨੋ ਕੈਸ਼ ਦੇ ਬੋਰਡ ਲੱਗ ਜਾਣੇ ਨੇ। ਇਸ ਕਰਕੇ ਇਹਨਾਂ ਨੇ ਕੀ ਕੀਤਾ, 50 ਤੋਂ ਲੈ ਕੇ 60% ਲੋਨ ਉਦਯੋਗਪਤੀਆਂ ਦੇ ਕਰ ਦਿੱਤੇ ਅਤੇ ਜਿਹੜੇ ਪੈਸੇ ਲੈ ਕੇ ਭੱਜ ਗਏ ਦੇਸ਼ ਛੱਡ ਕੇ, ਉਹ ਤਾਂ ਵੱਖ ਨੇ। ਬਾਕੀ ਜਿਹੜੇ ਇਹਨਾਂ ਨੇ 50 ਤੋਂ 60% ਲੋਨ ਉਦਯੋਗਪਤੀਆਂ ਦੇ ਕੀਤੇ ਹੈ, ਉਹਦੇ ਵਿੱਚ ਨਰਿੰਦਰ ਮੋਦੀ ਜੀ ਨੇ ਇੱਕ ਪਾਲਿਸੀ ਬਣਾਈ ਸੀ, ਜਿਹੜੀ ਪਾਲਿਸੀ ਕਹਿੰਦੀ ਹੈ ਵੀ ਕੰਪਨੀ ਅਗਰ ਕੋਈ ਲੋਨ ਲੈਂਦੀ ਹੈ ਅਤੇ ਉਹ ਦਿਵਾਲੀਆ ਹੋ ਜਾਂਦੀ ਹੈ, ਤਾਂ ਬੈਂਕ ਵਾਲੇ ਉਹਦੀ ਸਾਰੀ ਕੰਪਨੀ ਦਾ ਸਮਾਨ ਵੇਚ ਕੇ ਆਪਣਾ ਪੈਸਾ ਵਸੂਲ ਕਰ ਸਕਦੇ ਨੇ। ਇਹ ਸੁਣਨ ਦੇ ਵਿੱਚ ਪਾਲਿਸੀ ਬਹੁਤ ਵਧੀਆ ਲੱਗਦੀ ਹੈ, ਪਰ ਮੰਨ ਲਵੋ ਕਿਸੇ ਅਡਾਨੀ ਅੰਬਾਨੀ ਵਰਗੇ ਨੇ ਆਪਣੀ ਕੰਪਨੀ ਵਾਸਤੇ 10 ਕਰੋੜ ਦਾ ਲੋਨ ਬੈਂਕ ਤੋਂ ਲੈ ਲਿਆ ਅਤੇ ਕੁਝ ਸਮੇਂ ਬਾਅਦ ਉਹਨੇ ਉਹ ਕੰਪਨੀ ਦਿਵਾਲੀਆ ਘੋਸ਼ਿਤ ਕਰ ਦਿੱਤੀ ਅਤੇ ਬੈਂਕ ਨੇ ਆਪਣਾ ਪੈਸਾ, ਆਪਣਾ ਲੋਨ ਵਸੂਲਣ ਵਾਸਤੇ ਉਹ ਕੰਪਨੀ ਦਾ ਜਿਹੜਾ ਸਾਰਾ ਸਮਾਨ ਹੈ ਜਦੋਂ ਵੇਚ ਵੱਟ ਦਿੱਤਾ ਅਤੇ ਉਹ ਜਾਂ ਤਾਂ 50 ਲੱਖ ਜਾਂ 1 ਕਰੋੜ ਦਾ ਹੀ ਸਮਾਨ ਨਿਕਲਿਆ, ਜਿਹਦੇ ਨਾਲ ਉਹਨਾਂ ਦੇ ਲੋਨ ਦੀ ਭਰਪਾਈ ਨਹੀਂ ਹੋ ਸਕੀ ਅਤੇ ਸਾਰੇ ਦਾ ਸਾਰਾ ਪੈਸਾ ਉਦਯੋਗਪਤੀਆਂ ਦੇ, ਪੂੰਜੀਪਤੀਆਂ ਦੇ ਕੋਲ ਚਲਾ ਗਿਆ। ਇਹ ਜਿਹੜੀ ਪਾਲਿਸੀ ਸੀ, ਇਹ ਪੂਰੀ ਦੀ ਪੂਰੀ ਪੂੰਜੀਪਤੀਆਂ ਦੇ ਹੱਕ ਦੇ ਵਿੱਚ ਬਣਾਈ ਗਈ ਸੀ। ਅਤੇ ਦੂਸਰਾ, ਆਪਣੇ ਭਾਰਤ ਦੇ ਵਿੱਚ ਜੇ ਤੁਸੀਂ ਅੰਕੜੇ ਕੱਢ ਕੇ ਦੇਖੋ ਤਾਂ ਕੁਝ ਸਮਾਂ ਪਹਿਲਾਂ 17 ਪੁਆਇੰਟ ਕੁਛ ਕਰੋੜ ਡੀਮੇਟ ਅਕਾਊਂਟ ਭਾਰਤ ਦੇ ਵਿੱਚ ਖੁੱਲ੍ਹੇ ਹੋਏ ਸੀ, ਜਿਹੜੇ 2024 ਦੇ ਐਂਡ ਤੱਕ ਆਉਂਦੇ ਆਉਂਦੇ 42 ਲੱਖ ਕਰੋੜ ਹੋਰ ਨਵੇਂ ਅਕਾਊਂਟ ਉਹਦੇ ਵਿੱਚ ਜੁੜ ਗਏ। ਲਗਭਗ 19 ਕਰੋੜ ਦੇ ਲਗਭਗ ਭਾਰਤ ਦੇ ਵਿੱਚ ਡੀਮੇਟ ਅਕਾਊਂਟ ਖੁੱਲ੍ਹ ਗਏ। ਜਿਹੜੇ ਆਪਣੇ ਵੱਡੇ ਸੈਲੀਬ੍ਰਿਟੀ ਨੇ, ਜਿਨ੍ਹਾਂ ਨੂੰ ਲੋਕ ਵੱਧ ਤੋਂ ਵੱਧ ਫੋਲੋ ਕਰਦੇ ਨੇ, ਉਹ ਆਪਾਂ ਨੂੰ ਅਕਸਰ ਇਹ ਐਡ ਦਿੰਦੇ ਨੇ ਵੀ ਤੁਸੀਂ SIP ਕਰੋ, ਸ਼ੇਅਰ ਖਰੀਦੋ, ਪਰ ਜਲਦੀ ਜਲਦੀ ਦੇ ਵਿੱਚ ਨਾਲ ਇਹ ਵੀ ਕਹਿ ਦਿੰਦੇ ਨੇ ਵੀ ਇਹ ਜੋਖਮ ਭਰਾ ਹੈ, ਇਹਦੇ ਵਿੱਚ ਰਿਸਕ ਹੈ, ਇਹਦੇ ਵਿੱਚ ਲਤ ਲੱਗ ਸਕਦੀ ਹੈ, ਤੁਸੀਂ ਆਪਣੇ ਰਿਸਕ 'ਤੇ ਇਹ ਖਰੀਦ ਸਕਦੇ ਹੋ। ਇਹ ਜਲਦੀ ਜਲਦੀ ਦੇ ਵਿੱਚ ਕਹਿ ਜਾਂਦੇ ਨੇ, ਜਿਹਦੇ ਕਾਰਨ ਜਿਹੜਾ ਪੈਸਾ ਪਹਿਲਾਂ ਬੈਂਕਾਂ ਦੇ ਕੋਲ ਜਾਂਦਾ ਸੀ, ਉਹ ਸਿੱਧਾ ਹੀ ਡੀਮੇਟ ਅਕਾਊਂਟ ਰਾਹੀਂ ਪੈਸਾ ਜਿਹੜਾ ਆਪਾਂ ਸ਼ੇਅਰ ਖਰੀਦ ਕੇ ਟਰਾਂਸਫਰ ਕਰਦੇ, ਉਹ ਸਿੱਧਾ ਹੀ ਉਦਯੋਗਪਤੀਆਂ ਕੋਲ ਜਾਣਾ ਸ਼ੁਰੂ ਹੋ ਗਿਆ, ਜਿਹਦੇ ਵਿੱਚ ਬੈਂਕ ਦਾ ਵਿੱਚੋਂ ਕਨੈਕਸ਼ਨ ਹੈ ਜਿਹੜਾ ਉਹ ਕੱਟਿਆ ਗਿਆ, ਜਿਹਦੇ ਕਾਰਨ ਬੈਂਕਾਂ ਕੋਲੇ ਅੱਜ ਪੈਸਾ ਨਹੀਂ ਰਿਹਾ, ਬੈਂਕਾਂ ਬਿਲਕੁਲ ਖਾਲੀ ਹੋ ਚੁੱਕੀਆਂ ਨੇ। ਇਸੇ ਕਰਕੇ ਨਰਿੰਦਰ ਮੋਦੀ ਜੀ ਹਰ ਵਕਤ ਇਹ ਬਿਆਨ ਦਿੰਦੇ ਨੇ ਵੀ ਵਿਦੇਸ਼ੀ ਤਾਕਤਾਂ ਕਦੋਂ ਵੀ ਭਾਰਤ ਦਾ ਮਾਹੌਲ ਪੈਨਿਕ ਭਰਿਆ ਬਿਆਨ ਦੇ ਕੇ ਖਰਾਬ ਕਰ ਸਕਦੀਆਂ ਨੇ। ਬਾਕੀ ਜਿਹੜੀਆਂ ਬੈਂਕਾਂ ਨੇ, ਇਹ RBI ਤੋਂ ਉੱਚੀ ਬੋਲੀ ਲਾ ਕੇ ਵੀ ਪੈਸਾ ਲੈ ਲੈਂਦੀਆਂ ਸੀ, ਪਰ ਜਦੋਂ ਇਹਨਾਂ ਨੇ ਹੁਣ ਦੁਬਾਰਾ RBI ਤੋਂ ਪੈਸਾ ਲੈਣਾ ਚਾਹਿਆ ਤਾਂ RBI ਨੇ ਵੀ ਇਹਨਾਂ ਨੂੰ ਕਿਹਾ ਵੀ ਤੁਸੀਂ ਪਹਿਲਾਂ ਹੀ ਉੱਚੀ ਬੋਲੀ ਲਾ ਕੇ ਸਾਥੋਂ ਪੈਸਾ ਲੈ ਚੁੱਕੇ ਹੋ, ਹੁਣ ਸਾਡੇ ਕੋਲ ਵੀ ਪੈਸਾ ਹੈ ਹੀ ਨਹੀਂ ਤਾਂ ਅਸੀਂ ਤੁਹਾਨੂੰ ਪੈਸਾ ਦੇਈਏ ਕਿੱਥੋਂ? ਤਾਂ ਇਸ ਕਰਕੇ ਜਿਹੜੀਆਂ ਇਹ ਬੈਂਕਾਂ ਨੇ, ਇਹ ਕ੍ਰੈਸ਼ ਹੋ ਰਹੀਆਂ ਨੇ ਤੇ ਇਹ ਕ੍ਰੈਸ਼ ਹੋ ਨਹੀਂ ਰਹੀਆਂ, ਇਹ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਆਪਾਂ ਨੂੰ ਪ੍ਰੋਬਲਮ ਦੇ ਵਿੱਚ ਪਹਿਲਾਂ ਵਾੜਿਆ ਜਾ ਰਿਹਾ, ਫਿਰ ਉਹਦਾ ਹੱਲ ਕਰਨ ਵਾਸਤੇ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ CBDC currency ਲੈ ਕੇ ਆਉਣੀ ਹੈ, ਰੁਪਈਏ ਦਾ ਨਾਮ ਈ ਰੁਪਈਆ ਕਰਨਾ ਹੈ, ਡਿਜੀਟਲ ਕਰੰਸੀ ਲੈ ਕੇ ਆਉਣੀ ਹੈ। ਇਹੀ ਕਾਰਨ ਹੈ ਵੀ ਜਿਹੜੀਆਂ ਇਹ ਬੈਂਕਾਂ ਕ੍ਰੈਸ਼ ਹੋ ਰਹੀਆਂ ਨੇ। ਇਹੀ ਕਾਰਨ ਹੈ ਵੀ ਜਿਹੜੀ ਉਹ ਪਾਲਿਸੀ ਬਣਾਈ ਗਈ ਸੀ, ਉਹ ਪੂੰਜੀਪਤੀਆਂ ਦੇ ਹੱਕ ਦੇ ਵਿੱਚ ਬਣਾਈ ਗਈ ਸੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਬੈਂਕਾਂ ਦਾ ਹਾਲ ਇਸ ਤਰ੍ਹਾਂ ਦਿਖਾਇਆ ਜਾ ਸਕੇ ਤੇ ਬੈਂਕਾਂ ਕ੍ਰੈਸ਼ ਕੀਤੀਆਂ ਜਾ ਸਕਣ। ਇਹ ਵੀਡੀਓ ਨੂੰ ਤੁਸੀਂ ਹੁਣ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹਰ ਇੱਕ ਨੂੰ ਇਹਦੀ ਜਾਣਕਾਰੀ ਹੋਣੀ ਜ਼ਰੂਰੀ ਹੈ। ਬਾਕੀ ਜੇ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇ ਦਿਓ। ਹਾਂਜੀ, ਧੰਨਵਾਦ।